14 ਜੂਨ ਨੂੰ ਥਾਣਾ ਗੇਟਕੀਮਾ ਵਿੱਚ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਜਿਸ ਦੇ ਵਿੱਚ ਬਨੂਤ ਕੁਮਾਰ ਜਿਹੜਾ ਪਨੀਰਬਗਰ ਅਬਰਸਰਦਾ ਰਹਿਣ ਵਾਲਾ ਹੈ ਇਹ ਗੰਨੇ ਦੀ ਆੜਤ ਦਾ ਕੰਮ ਕਰਦਾ ਹੈ ਇਹ ਆਪਣੇ ਗੋਦਾਮ ਰਾਮਬਾਗ ਤੋਂ ਕਿਸੇ ਕੰਮ ਲਈ ਬਾਜ਼ਾਰ ਜਾ ਰਿਹਾ ਸੀਗਾ ਤਾਂ ਇਸ ਦੇ ਪਿੱਛੇ ਚਾਰ ਨੌਜਵਾਨਾਂ ਨੇ ਇਸ ਨੂੰ ਘੇਰ ਕੇ ਦੋ ਵੀਕਲਾਂ ਤੇ ਆ ਕੇ ਇਸ ਕੋਲੋਂ ਇਸ ਦੀ ਐਕਟਿਵਾ ਪਲੱਸ ਜਿਹੜਾ ਕੈਕਟਿਵਾ ਦੇ ਵਿੱਚ ਕੈਸ਼ ਸੀਗਾ ਉਸ ਨੂੰ ਇਹ ਖੋ ਕੇ ਲੈ ਗਏ ਇਹ ਕਰੀਬ ਸਵੇਰੇ 9:45 ਦੇ ਉਸ ਦਿਨ ਦੀ ਘਟਨਾ ਹੈ ਜਿਸ ਤੇ ਕਾਰਵਾਈ ਕਰਦੇ ਆ ਥਾਣਾ ਗੇਟਕੀਮਾ ਵੱਲੋਂ ਮਕਦਮਾ ਨੰਬਰ 151 ਜਿਹੜਾ ਇਸ ਤੇ ਦਰਜ ਕੀਤਾ ਗਿਆ 304 ਪੀਐਨਐਸ ਦੇ ਵਿੱਚ ਇਸ ਤੇ ਜਿਹੜੀਆਂ ਸਾਰੀਆਂ ਟੀਮਸ ਡਿਪਲੋਏ ਕੀਤੀਆਂ ਗਈਆਂ ਜਿਨ੍ਹਾਂ ਨੇ ਟੈਕਨੀਕਲੀ ਅਤੇ ਇੰਟੈਲੀਜੈਂਸ ਬੇਸਡ ოਪਰੇਸ਼ਨ ਕਰਦੇ ਇਹਨਾਂ ਸਾਰਿਆਂ ਨੂੰ ਟਰੈਕ ਕਰਕੇ ਇਸ ਦੇ ਵਿੱਚ ਦੋ ਦੋਸ਼ੀ ਜਿਹੜੇ ਮੇਨ ਕਿਊਜ਼ ਨੇ ਉਹਨਾਂ ਨੂੰ ਅਰੈਸਟ ਕੀਤਾ ਹੈ ਜਿਸ ਦੇ ਵਿੱਚ ਬਾਊ ਪੁੱਤਰ ਸ਼ਬੀਕ ਸਿੰਘ ਅਤੇ ਕੈਪਟਨ ਪੁੱਤਰ ਸਤਨਾਮ ਸਿੰਘ ਇਹ ਦੋ ਜਣੇ ਅਰੈਸਟ ਹੋ ਗਏ ਨੇ ਇਹਨਾਂ ਕੋਲੋਂ ਜਿਹੜੀ ਚੋਰੀ ਖੋ ਕੀਤੀ ਗਈ ਐਕਟਿਵਾ ਪਲੱਸ ਜਿਹੜਾ ਵਾਰਦਾਤ ਵੇਲੇ ਇਹਨਾਂ ਵੱਲੋਂ ਟਪਿਆ ਗਿਆ ਮੋਟਰਸਾਈਕਲ ਦੇ ਦੋਵੇਂ ਚੀਜ਼ਾਂ ਬਰਾਮਦ ਕਰ ਲਈਆਂ ਗਏ ਨੇ ਇਸ ਦੇ ਵਿੱਚ ਜਿਹੜੇ ਦੋ ਦੋਸ਼ੀ ਰਹਿੰਦੇ ਨੇ ਉਹ ਵੀ ਇਸ ਦੇ ਛਨਾਕਤ ਹੋ ਗਏ ਜਿਹੜੇ ਬਲਵਿੰਦਰ ਸਿੰਘ ਅਤੇ ਹੈਪੀ ਹੈ ਦੋਵੇਂ ਭਰਾ ਨੇ ਇਹ ਚਾਰੇ ਇੱਕੋ ਪਿੰਡ ਦੇ ਰਹਿਣ ਵਾਲੇ ਨੇ ਜਿਹੜਾ ਕੈਪਟਨ ਸਿੰਘ ਹੈ ਇਸ ਦਾ ਫਾਦਰ ਜਿਹੜਾ ਉੱਥੇ ਵੇਲਣੇ ਦਾ ਕੰਮ ਕਰਦਾ ਸੀਗਾ ਇਹਨਾਂ ਨੇ ਇਸ ਕੋਲੋਂ ਜਿਹੜਾ ਮਦਈ ਹੈ ਰਕੇਸ਼ ਵਿਨੋਦ ਕੁਮਾਰ ਇਸ ਕੋਲੋਂ ਇਹ ਗੰਨਾ ਲੈ ਕੇ ਜਾਂਦੇ ਹੁੰਦੇ ਸੀਗੇ ਇਹਨਾਂ ਨੇ ਰਲ ਕੇ ਇਹਨਾਂ ਦੇ ਮਨ ਦੇ ਵਿੱਚ ਬੇਈਮਾਨੀ ਆਈ ਕਿ ਇਹ ਜਿਹੜਾ ਇਸ ਦੇ ਉੱਤੇ ਨਿਗਰ ਰੱਖੀ ਗਈ ਅਦੇ ਹੀ ਦੇ ਪਰਤੇ ਜਦੋਂ ਇਹ ਆਪਣੀ ਦੁਕਾਨ ਤੋਂ ਕੈਸ਼ ਤੇ ਐਕਟਵਾ ਤੇ ਨਿਕਲਿਆ ਇਹਨਾਂ ਦੋਵੇਂ ਚੀਜ਼ਾਂ ਉਹਦੇ ਕੋਲ ਸਨੇਚ ਕਰ ਲੀਆਂ ਸਾਡੀ ਟੀਮ ਵੱਲੋਂ ACP ਜਸਪਾਲ ਸਿੰਘ ਅਤੇ ਮੈਡਮ ਅਨਜੀਤ कौर ਇਹਨਾਂ ਦੀ ਟੀਮ ਵੱਲੋਂ ਜਿਹੜਾ ਇਸ ਤੇ ਕਾਰਵਾਈ ਕਰਦੇ ਆ ਜਿਹੜਾ ਇਸ ਕੇਸ ਨੂੰ ਹੱਲ ਕੀਤਾ ਤੇ ਦੋ ਦੋਸ਼ੀ ਅਰੇਸਟ ਕਰਕੇ ਉਹਨਾਂ ਕੋਲੋਂ ਜਿਹੜੇ ਵੀਹਿਕਲ ਅਤੇ ਜਿਹੜਾ ਵਾਰਦਾਤ ਵੇਲੇ ਵਰਤਿਆ ਗਿਆ ਉਹਨਾਂ ਮੋਟਰਸਾਈਕਲ ਉਹ ਵੀ ਬਰਾਂਧਤ ਕੀਤਾ ਗਿਆ